ਤੁਸੀਂ ਜੁੜੇ ਹੋ ਜੀ KALANAUR POST NEWS ਦੇ ਨਾਲ। ਇਸ ਟਾਈਮ ਖੜੇ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਕਸਬਾ ਰਮਦਾਸ ਵਿੱਚ, ਜਿਸ ਜਗ੍ਹਾ ਤੇ ਅੱਜ ਇੱਕ ਸਾਂਝੀਵਾਲਤਾ ਦਾ ਪੈਗਾਮ ਦਿੱਤਾ ਗਿਆ। ਹਿੰਦੂ, ਮੁਸਲਮ, ਸਿੱਖ ਸਭ ਭਾਈਚਾਰੇ ਦੇ ਲੋਕਾਂ ਵੱਲੋਂ ਇਕੱਠੇ ਹੋ ਕੇ ਜੋ ਮਸਜਿਦ ਤੁਸੀਂ ਪਿੱਛੇ ਦੇਖ ਰਹੇ ਹੋ, ਇਹ 1947 ਦੀ ਬੰਦ ਪਈ ਸੀ। ਅੱਜ ਇੱਕ ਤਾਂ ਇਸ ਦੀਆਂ ਚਾਬੀਆਂ ਜੋ ਮਲੇਰਕੋਟਲੇ ਤੋਂ ਡਾਕਟਰ ਨਸੀਰ ਅਖਤਰ ਜੀ ਆਏ ਸਨ, ਉਹਨਾਂ ਨੂੰ ਸੌਂਪੀਆਂ ਗਈਆਂ ਨੇ। ਦੂਜੇ ਪਾਸੇ ਅੱਜ ਜੁੰਮੇ ਦੀ ਨਮਾਜ਼ ਅਦਾ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਵਾਅਦਾ ਕੀਤਾ ਕਿ ਹਰ ਜੁੰਮੇ ਦੇ ਜੁੰਮੇ ਇੱਥੇ ਨਮਾਜ਼ ਅਦਾ ਕੀਤੀ ਜਾਇਆ ਕਰੇਗੀ ਤੇ ਇਮਾਮ ਵੀ ਇੱਥੇ ਰੱਖਿਆ ਜਾਵੇਗਾ। ਜੋ ਮਸਜਿਦ ਦੇਖ ਰਹੇ ਹੋ, ਅੱਜ ਸਾਰੇ ਲੋਕ ਸਭ ਧਰਮਾਂ ਤੋਂ ਉੱਤੇ ਉੱਠ ਕੇ ਉਹਨਾਂ ਨੇ ਦੱਸਿਆ ਕਿ ਇਸ ਚੀਜ਼ ਜਿਹੜੀ ਅੱਜ ਕੀਤੀ ਗਈ ਆ, ਜੋ ਲੋਕਾਂ ਦੇ ਦਿਲਾਂ ਵਿੱਚ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਫੈਲਾਈ ਜਾਂਦੀ ਆ, ਉਸ ਨੂੰ ਦੂਰ ਕਰਕੇ ਇੱਕ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਗਿਆ। ਤੁਸੀਂ ਬਣੇ ਰਹੋ KALANAUR POST NEWS ਦੇ ਨਾਲ। ਅੱਗੇ ਉਹਨਾਂ ਨਾਲ ਵੀ, ਡਾਕਟਰ ਸਾਹਿਬ ਨਾਲ, ਸਰਪੰਚ ਸਾਹਿਬ ਨਾਲ ਜਾਂ ਹੋਰ ਨੁਮਾਇੰਦੇ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਉਸ ਜਗ੍ਹਾ ਤੇ ਖੜੇ ਹਾਂ ਜਿੱਥੇ 1947 ਤੋਂ ਬਾਅਦ ਪਹਿਲੀ ਵਾਰ ਨਮਾਜ਼ ਅਦਾ ਹੋਈ ਆ, ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਗਿਆ। ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਇਸ ਜਗ੍ਹਾ ਤੇ ਮੌਜੂਦ ਨੇ। ਮਲੇਰਕੋਟਲੇ ਡਾਕਟਰ ਸਾਹਿਬ ਆਏ ਨੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ?
ਸਾਰੀਆਂ ਤਾਰੀਫਾਂ ਉਸ ਸੱਚੇ ਰੱਬ ਲਈ ਨੇ, ਜਿਹੜਾ ਬਹੁਤ ਹੀ ਦਇਆ ਤੇ ਕਿਰਪਾ ਕਰਨ ਵਾਲਾ ਹੈ। ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ। ਤੇ ਮੈਂ ਅਕਸਰ ਕਹਿਣਾ ਹੁੰਦਾ, ਸੰਸਾਰ 'ਚ ਜਨਮ ਲੈਣ ਵਾਲਾ ਹਰ ਨਵ ਜਨਮ ਬੱਚਾ ਇਨਸਾਨ ਬਣ ਕੇ ਪੈਦਾ ਹੁੰਦਾ ਹੈ ਤੇ ਉਹਦਾ ਧਰਮ ਇਨਸਾਨੀਅਤ ਹੁੰਦਾ ਹੈ। ਮਗਰੋਂ ਘਰ ਦੇ ਮਾਹੌਲ ਅਨੁਸਾਰ ਉਹ ਹਿੰਦੂ, ਮੁਸਲਮਾਨ, ਸਿੱਖ, ਈਸਾਈ ਆਦਿ ਬਣ ਜਾਂਦਾ ਹੈ। ਹੁਣ ਜਿਸ ਵਿੱਚ ਇਨਸਾਨੀਅਤ ਨਹੀਂ, ਉਹ ਇਨਸਾਨ ਨਹੀਂ, ਤੇ ਜੋ ਇਨਸਾਨ ਨਹੀਂ, ਉਹ ਧਾਰਮਿਕ ਵੀ ਨਹੀਂ ਹੋ ਸਕਦਾ। ਉਦਾਹਰਨ ਵਜੋਂ ਐਮਏ ਪਾਸ ਕਰਨ ਲਈ ਪਹਿਲਾਂ ਬੀਏ ਪਾਸ ਹੋਣਾ ਜ਼ਰੂਰੀ ਹੈ। ਜੇ ਕੋਈ ਬੀਏ ਪਾਸ ਕੀਤੇ ਬਿਨਾਂ ਇਹ ਕਹੇ ਮੈਂ ਐਮਏ ਪਾਸ ਹਾਂ, ਆਪਾਂ ਉਹਨੂੰ ਐਮਏ ਪਾਸ ਨਹੀਂ ਕਹਾਂਗੇ, ਐਮਏ ਪਾਸ ਕਹਾਂਗੇ। ਬਿਲਕੁਲ ਇਸੇ ਤਰ੍ਹਾਂ ਹੀ ਅਗਰ ਕੋਈ ਇਨਸਾਨ ਬਣੇ ਬਿਨਾਂ ਹੀ ਧਾਰਮਿਕ ਹੋਣ ਦਾ ਦਾਅਵਾ ਕਰਦਾ ਹੈ, ਤਾਂ ਐਵੇਂ ਦਾ ਧਾਰਮਿਕ ਹੈ, ਕਿਉਂਕਿ ਧਰਮ ਦੇ ਸਿਲੇਬਸ ਦਾ ਜਿਹੜਾ ਪਹਿਲਾ ਪਾਠ ਹੈ, ਉਹ ਇਨਸਾਨੀਅਤ ਹੈ। ਠੀਕ ਹੈ। दर्द दिल के वास्ते पैदा किया इंसान को, दर्द दिल के वास्ते पैदा किया इंसान को, वरना इबादत के लिए क्या कम न थे फरिश्ते। ਰੱਬ ਕੋਲੇ ਪੂਜਾ ਪਾਠ ਲਈ ਤਾਂ ਫਰਿਸ਼ਤੇ ਬਹੁਤ ਤੇ। ਇਨਸਾਨ ਨੂੰ ਇਸ ਲਈ ਪੈਦਾ ਕੀਤਾ ਹੈ ਕਿ ਇਹਦੇ ਸੀਨੇ 'ਚ ਇੱਕ ਅਜਿਹਾ ਦਿਲ ਹੈ ਜਿਹੜਾ ਦੂਜਿਆਂ ਲਈ ਵੀ ਧੜਕਦਾ ਹੈ, ਇਹਦੇ ਦਰਦ ਹੈ। ਅੱਜ ਜਦੋਂ ਪੰਜਾਬ ਸਾਡਾ ਹੜ੍ਹਾਂ ਦੀ ਮਾਰ ਨਾਲ ਬਹੁਤ ਬੁਰੇ ਹਾਲਾਤ ਜੂਝ ਰਹੇ ਹਾਂ ਅਸੀਂ, ਤੇ ਇਨਸਾਨ ਹੋਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਦੁੱਖ ਦੀ ਘੜੀ 'ਚ ਆਪਣੇ ਉਹਨਾਂ ਹੜ੍ਹ ਪੀੜਤ ਭੈਣ ਭਰਾਵਾਂ ਦੇ ਦੁੱਖ ਨੂੰ ਆਪਣਾ ਸਮਝਦੇ ਹੋਏ ਉਹਨਾਂ ਨਾਲ ਮੋਢਾ ਮੋਢਾ ਲਾ ਕੇ ਖੜੇ ਹੋਈਏ। ਇਸੇ ਮਕਸਦ ਨੂੰ ਮੁੱਖ ਰੱਖ ਕੇ ਸਿੱਖ ਮੁਸਲਿਮ ਸਾਂਝਾਂ ਦੀ ਜਿਹੜੀ ਟੀਮ ਹੈ, ਮਲੇਰਕੋਟਲੇ ਤੋਂ ਇੱਥੇ ਪਹੁੰਚਦੀ ਹੈ। ਇੱਥੇ ਵੀ ਗਏ, ਗੁਰਦਾਸਪੁਰ ਦੂਸਰੇ ਪਿੰਡਾਂ 'ਚ ਵੀ ਗਏ, ਇਲਾਕਿਆਂ 'ਚ ਵੀ ਗਏ, ਔਰ ਅਸੀਂ ਕੋਸ਼ਿਸ਼ ਵੀ ਕੀਤੀ ਹੈ ਵੀ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕੇ, ਤੇ ਅਸੀਂ ਪੰਜ ਪਿੰਡ ਗੋਦ ਵੀ ਲਏ ਨੇ।
ਤੇ ਸਾਡੀ ਕੁਝ ਦਿਨ ਪਹਿਲਾਂ ਆਪਣੇ ਕੌਂਸਲਰ ਸਾਹਿਬ ਨਾਲ ਸਾਡੇ ਅੰਗਰੇਜ਼ ਸ਼ਾਹ ਦੀ ਗੱਲ ਹੋਈ ਤੇ ਸਰਪੰਚ ਸਾਹਿਬ ਨਾਲ, ਇਹਨਾਂ ਨੇ ਜਦੋਂ ਦੇਖਿਆ ਸਾਡੇ ਲੋਕਾਂ ਨੂੰ ਇੱਥੇ ਮੁਸਲਮ ਭਾਈਚਾਰਾ ਮਲੇਰਕੋਟਲੇ ਤੋਂ ਆਇਆ ਹੋਇਆ, ਕਿਉਂਕਿ ਹਮੇਸ਼ਾ ਹੀ ਮਲੇਰਕੋਟਲੇ ਦੀ ਧਰਤੀ ਦੀ ਇਹ ਤਾਸੀਰ ਰਹੀ ਹੈ ਕਿ ਉਹ ਹਾਅ ਦਾ ਨਾਅਰਾ ਮਾਰਦੀ ਹੈ ਜੀ। ਜਦੋਂ ਵੀ ਲੋੜ ਪਵੇ, ਚਾਹੇ ਭਾਵੇਂ ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਮਾਮਲਾ ਹੋਵੇ ਜਾਂ 2020 ਜਦੋਂ ਕਰੋਨਾ ਕਾਲ ਆਇਆ, ਉਸ ਵੇਲੇ ਵੀ 330 ਕੁਇੰਟਲ ਕਣਕ ਸ੍ਰੀ ਹਰਿਮੰਦਰ ਸਾਹਿਬ ਲੈ ਕੇ ਗਏ। ਤੇ ਜਦੋਂ ਕਿਸਾਨ ਅੰਦੋਲਨ ਹੋਇਆ, ਸਾਡਾ 13 ਮਹੀਨੇ ਲੰਗਰ ਚੱਲਦਾ ਰਿਹਾ ਬਾਰਡਰ ਤੇ। ਤੇ ਜਦੋਂ ਹਰ ਸਾਲ ਸ਼ਹੀਦੀ ਜੋੜ ਮੇਲ ਹੁੰਦਾ ਹੈ ਸ੍ਰੀ ਫਤਿਹਗੜ੍ਹ ਸਾਹਿਬ, ਉੱਥੇ ਵੀ ਅਸੀਂ ਲੰਗਰ ਲਾਉਂਦੇ ਹਾਂ। ਤੇ ਹੁਣ ਜਦੋਂ ਸਾਡੇ ਆਪਣੇ ਭੀੜ ਪਈ ਹੈ ਪੰਜਾਬ 'ਚ, ਤਾਂ ਸਾਡੀ ਸੰਸਥਾ ਇੱਥੇ ਪਹੁੰਚੀ, ਸਾਡੀਆਂ ਸੇਵਾਵਾਂ ਚੱਲ ਰਹੀਆਂ ਨੇ। ਤੇ ਇਹ ਸਾਡੀ ਮੁਲਾਕਾਤ ਹੋਈ ਇਹਨਾਂ ਨਾਲ, ਇਹਨਾਂ ਨੇ ਦੱਸਿਆ ਵੀ ਉਰੇ ਮਸਜਿਦ ਪਈ ਹੈ, ਬਾਬਾ ਜੀ ਨੂੰ ਨੌਲੇਜ ਆਈ ਤੇ ਇਹਨਾਂ ਨੇ ਕਿਹਾ ਵੀ ਅਸੀਂ ਮਸਜਿਦ ਦੇਣ ਨੂੰ ਤਿਆਰ ਹਾਂ ਤੇ ਤੁਸੀਂ ਆ ਕੇ ਇੱਥੇ ਆਪਣੀ ਨਮਾਜ਼ ਅਦਾ ਕਰੋ। ਔਰ ਇਹ ਬਹੁਤ ਬੜਾ ਸਾਰੀ ਦੁਨੀਆ 'ਚ ਇੱਕ ਮੈਸੇਜ ਜਾਣਾ ਹੈ ਸਾਡੇ ਪੰਜਾਬ ਦਾ ਕਿ ਪੰਜਾਬ ਤੋਂ ਹਮੇਸ਼ਾ ਹੀ ਮੁਹੱਬਤ ਦੀ ਹੀ ਆਵਾਜ਼ ਉੱਠਦੀ ਹੈ, ਮੁਹੱਬਤ ਦੇ ਨਾਅਰਾ ਲਾਇਆ ਜਾਂਦਾ ਹੈ। ਇੱਥੇ ਸਾਰੇ ਲੋਕ ਮਿਲ ਜੁਲ ਕੇ ਆਪਸੀ ਪਿਆਰ ਨਾਲ ਰਹਿੰਦੇ ਨੇ, ਕਿਉਂਕਿ ਇਸ ਚੀਜ਼ ਨੇ ਸਾਬਤ ਕਰਤਾ ਪਹਿਲਾਂ ਅਸੀਂ ਇਨਸਾਨ ਹਾਂ। ਔਰ ਮੈਨੂੰ ਇਹ ਲੱਗਦਾ ਵੀ ਅੱਜ ਦੇਖ ਕੇ ਵੀ 47 ਤੋਂ ਪਹਿਲਾਂ ਦਾ ਪੰਜਾਬ ਇਸ ਤਰ੍ਹਾਂ ਦਾ ਹੋਊਗਾ, ਜਦੋਂ ਸਾਰੇ ਲੋਕ ਮਿਲ ਜੁਲ ਕੇ ਰਹਿੰਦੇ ਹੋਣਗੇ ਨਾ। ਇਹ ਤਾਂ ਹਾਕਮਾਂ ਨੇ ਜਿਹੜੇ ਹੁੰਦੇ ਨੇ ਉਸ ਅੰਗਰੇਜ਼ਾਂ ਦੇ ਦੌਰ 'ਚ ਨਫ਼ਰਤਾਂ ਪਾਤੀਆਂ ਆਪਣੀ ਹਕੂਮਤਾਂ ਉਹ ਕਰਨ ਵਾਸਤੇ, ਵਰਨਾ ਅਸੀਂ ਇਸ ਤਰ੍ਹਾਂ ਮਿਲ ਜੁਲ ਕੇ ਰਹਿੰਦੇ। ਤੇ 1857 ਦੀ ਜਿਹੜੀ ਜੰਗ ਆਜ਼ਾਦੀ ਸੀ, ਅਸੀਂ ਮਿਲ ਕੇ ਲੜੀ ਸੀ, ਭਾਰਤ ਦੀ ਆਜ਼ਾਦੀ ਅਸੀਂ ਮਿਲ ਕੇ ਲਈ ਹੈ। ਤੇ ਅੱਜ ਉਸ ਚੀਜ਼ ਨੂੰ ਦੁਬਾਰਾ ਰਮਦਾਸ ਦੇ ਇਸ ਇਲਾਕੇ ਨੇ ਸਾਬਤ ਕਰ ਦਿੱਤਾ। ਤੇ ਮੈਂ ਦੁਆ ਕਰਦਾ ਰੱਬ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ, ਇਹਨਾਂ ਨੂੰ ਖੁਸ਼ ਰੱਖੇ, ਜਿਨ੍ਹਾਂ ਨੇ ਇਸ ਕੰਮ 'ਚ ਸਹਿਯੋਗ ਪਾਇਆ।
ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਸਾਹਿਬ ਨੇ, ਇੱਧਰ ਆਪਾਂ ਮਸਜਿਦ ਨੂੰ ਇੱਦਾਂ ਕੀਤਾ, ਕਿਸ ਤਰ੍ਹਾਂ ਲੱਗਦਾ ਹੈ?
ਸਭ ਤੋਂ ਪਹਿਲਾਂ ਜੀ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਮਲੇਰਕੋਟਲਾ ਤੋਂ ਆਏ ਡਾਕਟਰ ਨਜ਼ੀਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਣ ਕੇ ਇੱਥੇ ਹੜ੍ਹ ਪੀੜਤਾਂ ਦੀ ਸਾਰ ਲਈ। ਬਹੁਤ ਇਹਨਾਂ ਨੇ ਇੱਥੇ ਕੈਂਪ ਲਾਏ ਤੇ ਸਾਰੇ ਭੈਣ ਭਰਾਵਾਂ ਨੂੰ ਇਹਨਾਂ ਰਾਸ਼ਨ ਘਰੋਂ ਘਰੀ ਪਹੁੰਚਾਇਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਅਸੀਂ ਜਿੱਦਾਂ 1947 ਦੀ ਮਸੀਤ ਅੱਜ ਅਸੀਂ ਇਹਨਾਂ ਨੂੰ ਇਹਨਾਂ ਦੇ ਹਵਾਲੇ ਕੀਤੀ ਆ, ਇੱਦਾਂ ਹੀ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਸਿੱਖਾਂ ਦੇ ਗੁਰਦੁਆਰੇ ਉੱਧਰ ਆ, ਇੱਦਾਂ ਹੀ ਉਹਨਾਂ ਦੀ ਵੀ ਸੇਵਾ ਹੋਵੇ, ਵੱਧ ਤੋਂ ਵੱਧ ਉੱਥੇ ਸੇਵਾ ਕਰਾਈ ਜਾਵੇ ਤੇ ਸਾਰੇ ਇੱਦਾਂ ਜਿੱਦਾਂ ਅਸੀਂ ਸਹਿਯੋਗ ਦਿੱਤਾ, ਉੱਧਰ ਵੀ ਭੈਣ ਭਰਾ ਇੱਦਾਂ ਸਹਿਯੋਗ ਦੇ ਕੇ ਸਾਡੇ ਗੁਰਦੁਆਰੇ ਦੀ ਸੇਵਾ ਕਰਨ।
ਜੇ ਹੜ੍ਹ ਨਾ ਆਉਂਦੇ ਤਾਂ ਇਹ ਸਬੱਬ ਬਣਦਾ ਸੀ?
ਨਹੀਂ ਬਣਦਾ ਜੀ। ਇਹ ਤੇ ਕਈ ਸਾਲਾਂ ਤੋਂ ਅਸੀਂ ਵਕਫ ਬੋਰਡ ਨੂੰ ਵੀ ਇਹਦੀਆਂ ਐਪਲੀਕੇਸ਼ਨਾਂ ਵੀ ਦੇ ਚੁੱਕੇ ਹਾਂ, ਨਿੱਜੀ ਤੌਰ ਤੇ ਮਿਲ ਕੇ ਕਹਿ ਚੁੱਕੇ ਹਾਂ ਵੀ ਇਹਨਾਂ ਦੀ ਸੇਵਾ ਕਰੋ, ਜਿੰਨੇ ਜੋਗੇ ਅਸੀਂ ਤੁਹਾਡੇ ਨਾਲ ਆ। ਪਰ ਉਹਨਾਂ ਸਾਡੀ ਇੱਕ ਨਹੀਂ ਸੁਣੀ। ਇਹ ਬੜਾ ਸੁਭਾਗਾ ਸਮਾਂ, ਬੜਾ ਪਵਿੱਤਰ ਸਮਾਂ, ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਡਾਕਟਰ ਸਾਹਿਬ ਆਏ ਆ। ਇਹਨਾਂ ਨੇ ਆਣ ਕੇ ਸਾਡੀ ਮਸਜਿਦ ਦੀ ਸੇਵਾ ਜਿਹੜੀ ਆ ਆਰੰਭ ਕੀਤੀ ਆ। ਅਸੀਂ ਇਹਨਾਂ ਦੇ ਨਾਲ ਆ, ਜੋ ਵੀ ਸੇਵਾ ਸਾਨੂੰ ਇੱਕ ਵਾਰ ਕਹਿਣਗੇ ਅਸੀਂ 10 ਵਾਰੀ ਕਰਨ ਨੂੰ ਤਿਆਰ ਆ, ਅਸੀਂ ਹਾਜ਼ਰ ਹਾਂ ਇੱਥੇ। ਤੇ ਅਸੀਂ ਇਹਨਾਂ ਦੇ ਹੜ੍ਹ ਪੀੜਤਾਂ ਦੀ ਤੇ ਇਹਨਾਂ ਮਦਦ ਕੀਤੀ, ਉਹ ਤੇ ਇੱਕ ਬੜਾ ਵੱਡਮੁੱਲਾ ਕੰਮ ਹੈ ਜੀ। ਠੀਕ ਹੈ ਜੀ, ਪਿੰਡਾਂ ਦੇ ਵਿੱਚ ਰਾਸ਼ਨ ਘਰ ਘਰ ਪਹੁੰਚਾਇਆ, ਮੰਜੇ ਬਿਸਤਰੇ, ਮੈਡੀਕਲ ਕੈਂਪ ਲਗਾਤਾਰ ਚੱਲ ਰਹੇ ਆ।
ਆਪਾਂ ਇਹਨਾਂ ਦੇ ਰਿਣੀ ਆ, ਕਿਉਂਕਿ ਇਸ ਔਖੀ ਘੜੀ ਦੇ ਵਿੱਚ ਜਿੱਥੇ ਆਣ ਕੇ ਸਾਡੇ ਨਾਲ ਖਲੋ ਗਏ, ਜਿੱਥੇ ਕੋਈ ਰਿਸ਼ਤੇਦਾਰ ਨਹੀਂ ਆ ਸਕਦਾ, ਖਲੋ ਨਹੀਂ ਸਕਦਾ ਆਣ ਕੇ, ਇਹ ਰਿਸ਼ਤੇਦਾਰ ਨੇ ਪੁੱਛਿਆ ਨਹੀਂ ਕਈਆਂ ਨੂੰ, ਹਨਾ। ਉੱਥੇ ਆਣ ਕੇ ਇਹਨਾਂ ਨੇ ਸਾਰੇ ਧਰਮਾਂ ਦੀ ਬਾਂਹ ਫੜੀ ਹੈ। ਇਹ ਨਹੀਂ ਵੀ ਇੱਕ ਵਿਸ਼ੇਸ਼ ਵਰਗ ਦੀ, ਸਾਰੇ ਧਰਮਾਂ ਦਾ ਮਾਣ ਸਤਿਕਾਰ ਕੀਤਾ, ਸਾਰਿਆਂ ਨੂੰ ਲੋੜੀਂਦੀਆਂ ਚੀਜ਼ਾਂ ਮੁਹੱਈਆ ਕਰਾਈਆਂ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਆ ਤੇ ਸੇਵਾਦਾਰ ਵੀ ਆ, ਜਿੱਥੇ ਕਹਿਣਗੇ ਅਸੀਂ ਖੜੇ ਆ।
ਇੱਕ ਸੱਚਾ ਮੁਸਲਮਾਨ ਉਹੀ ਹੁੰਦਾ ਹੈ ਜਿਹੜਾ ਬਿਨਾਂ ਕਿਸੇ ਭੇਦਭਾਵ ਤੋਂ ਹਰ ਇੱਕ ਦਾ ਭਲਾ ਚਾਹੁੰਦਾ ਹੈ, ਭਲਾ ਮੰਗਦਾ ਹੈ ਤੇ ਭਲਾ ਕਰਦਾ ਹੈ। ਇਸ ਲਈ ਸਾਡੀ ਜ਼ਿੰਮੇਵਾਰੀ ਸੀ ਸੱਚਾ ਮੁਸਲਮਾਨ ਹੋਣ ਦੇ ਨਾਤੇ ਵੀ ਅਸੀਂ ਬਿਨਾਂ ਕਿਸੇ ਭੇਦਭਾਵ ਤੋਂ ਹਰ ਇੱਕ ਦੇ ਕੰਮ ਆਈਏ। ਬਹੁਤ ਬਹੁਤ ਸ਼ੁਕਰੀਆ।
ਮੈਸੇਜ ਦੇ ਦਿਓ ਲਾਸਟ।
ਅਸੀਂ ਤੇ ਵੇਖੋ ਜੀ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਅੱਜ ਵੇਖੋ ਬੜੀ ਖੁਸ਼ੀ ਦੀ ਗੱਲ ਹੈ, ਬਾਬਾ ਬੁੱਢਾ ਸਾਹਿਬ ਦੀ ਪਵਿੱਤਰ ਧਰਤੀ ਤੇ ਆਪਾਂ ਇਕੱਠੇ ਹੋਏ ਹਾਂ। ਇਧਰ ਝਾਤੀ ਮਾਰੋ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਭ ਭਾਈ ਭਾਈ, ਉੱਪਰ ਉੱਠੇ ਆ ਤੇ ਅਸੀਂ ਕਹਿੰਦੇ ਵੀ ਭਾਰਤ ਜਿਹੜਾ ਉਹ ਸਦਾ ਹੀ ਬੁਲੰਦੀਆਂ ਤੇ ਰਹੇ, ਸਾਰੇ ਧਰਮ ਇੱਥੇ ਵਧਣ ਫੁੱਲਣ ਤੇ ਇਨਸਾਨੀਅਤ ਸਦਾ ਜਿਹੜੀ ਆ ਉਹ ਜਿੰਦਾ ਰਹੇ।
ਜਾਤਾਂ ਪਾਤਾਂ ਤੋਂ ਉੱਪਰ ਸੋ ਇਹ ਸਨ ਇਕੱਠੇ ਹੋਏ ਲੋਕ ਜੋ ਕਹਿੰਦੇ ਵੀ ਮਤਲਬ ਇਨਸਾਨੀਅਤ ਹੀ ਜਿੰਦਾ ਰਹਿਣੀ ਚਾਹੀਦੀ ਆ। ਦੇਖਦੇ ਰਹੋ KALANAUR POST NEWS। ਧੰਨਵਾਦ।